ਗੱਲ ਕਰ ਰਿਹਾ ਸੀ ਵੀ ਦੇਖੋ, ਅਹ ਜਿਵੇਂ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਨਾ ਇੱਕ ਮਾਲਾ ਫੜਾਈ ਹੈ ਵੀ ਤੂੰ ਨਾਮ ਜਪ, ਸਿਮਰਨ ਕਰ, ਸੇਵਾ ਕਰ, ਤੇ ਕੱਲਾ ਸਮਝੇ ਉਪਦੇਸ਼ ਨਹੀਂ ਦਿੱਤਾ, ਸਾਨੂੰ ਉਹ ਤੇ ਚੱਲਣ ਦੀਆਂ ਜੁਗਤੀਆਂ ਦੱਸੀਆਂ, ਸੇਵਾ ਕਿਵੇਂ ਕਰਨੀ ਹੈ, ਸਿਮਰਨ ਕਿਵੇਂ ਕਰਨਾ, ਬਾਣੀ ਕਿਵੇਂ ਪੜ੍ਹਨੀ ਹੈ। ਤੇ ਔਰ ਇਸੇ ਤਰ੍ਹਾਂ ਚਾਰ ਪਾਤਸ਼ਾਹੀਆਂ ਤ- ਪਾਤਸ਼ਾਹੀਆਂ ਤੱਕ ਵਧੀਆ ਨਾਰਮਲ ਤਰੀਕੇ ਨਾਲ ਅ, ਸਮਝ ਸਾਡੇ ਗੁਰੂਆਂ ਨੇ ਪ੍ਰਚਾਰ ਕੀਤਾ ਸੰਗਤਾਂ ਦੇ ਵਿੱਚ। ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਤੇ ਛੇਵੇਂ ਪਾਤਸ਼ਾਹ ਨੇ ਉਸ ਸ਼ਹੀਦੀ ਦਾ ਬਦਲਾ ਲੈਣ ਲਈ ਚਾਰ ਜੰਗਾਂ ਲੜੀਆਂ। ਚਾਰ ਜੰਗਾਂ ਲੜਦੇ ਹੋਏ ਤੇ ਅਕਾਲ ਤਖਤ ਦੀ ਰਚਨਾ ਕੀਤੀ। ਕਈ ਕਹਿੰਦੇ ਨੇ ਨਾ ਸਿਆਸਤ ਨਾਲ ਸਿੱਖ ਦਾ ਕੀ ਕੰਮ। ਮੈਂ ਅ, ਗਿਆਨੀ ਕੌਰ ਸਿੰਘ ਜੀ ਦੇ ਨਾਲ ਉੱਥੇ ਦੋ ਨਿਸ਼ਾਨ ਸਾਹਿਬ ਨੇ, ਤੁਸੀਂ ਸਾਰੇ ਜਾਣਦੇ। ਉਹ ਫਿਰ ਗਿਆਨੀ ਕੌਰ ਸਿੰਘ ਜੀ ਕਹਿੰਦੇ, ਉਹ ਕਹਿੰਦੇ ਗਿਆਨੀ ਜੀ ਕਹਿੰਦੇ ਨਾ ਵੀ ਜਿਹੜਾ ਸਮਝ ਮੀਰੀ ਤੇ ਪੀਰੀ ਹੈ, ਇੱਕ ਸਿਆਸਤ ਤੇ ਇੱਕ ਭਗਤੀ। ਕਹਿਣ ਤੋਂ ਭਾਵ ਹੈ ਜਿਹੜੀ ਸਿਆਸਤ ਹੈ ਇਹ ਬੰਦੇ ਦੇ ਪੈਰ ਦੀ ਜੁੱਤੀ ਹੈ ਤੇ ਜਿਹੜੀ ਭਗਤੀ ਹੈ ਇਹ ਸਿਰ ਦਾ ਤਾਜ ਹੈ। ਕਹਿਣ ਤੋਂ ਭਾਵ ਹੈ ਜੇ ਬੰਦਾ, ਹੁਣ ਤੁਸੀਂ ਕਿਤੇ ਕੋਈ ਬੰਦਾ ਦੇਖਿਆ ਵੀ ਸਿਰ ਦੀ ਜੁੱਤੀ ਲਾਹ ਕੇ ਸਿਰ ਤੇ ਰੱਖ ਲੇ ਜਾਂ ਸਿਰ ਦਾ ਤਾਜ ਲਾਹ ਕੇ ਪੈਰਾਂ 'ਚ ਰੱਖ ਲੇ। ਜਦੋਂ ਕੋਈ ਸਿਰ ਦਾ ਤਾਜ ਲਾਹ ਕੇ ਪੈਰਾਂ 'ਚ ਰੱਖਦਾ ਤੇ ਪੈਰਾਂ ਦੀ ਜੁੱਤੀ ਸਿਰ ਤੇ ਰੱਖਦਾ, ਭਾਵ ਫਿਰ ਉਹ ਉਲਟ ਹੁੰਦਾ ਕੰਮ। ਸਾਨੂੰ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਇਸ ਦੇ ਲਈ ਦਿੱਤਾ ਹੈ ਵੀ ਅਸੀਂ ਕਿਸੇ ਦੇ ਜਣੇ ਖਣੇ ਦੇ ਥੱਲੇ ਨਾ ਲੱਗੀਏ।
ਵਾਹਿਗੁਰੂ।
ਸਾਡੀ ਆਪਣੀ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਹੈ। ਇਸ ਕਰਕੇ ਉੱਥੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੀਰੀ ਦੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਤੇ ਅ, ਜ਼ੁਲਮ ਦੀ- ਇਸ ਕ- ਇਸ ਲਈ ਅ, ਮਾਤਾ ਭਾਗ ਕੌਰ ਨੇ ਅ, ਚਾਲੀ ਸਿੰਘਾਂ ਨੂੰ ਮੰਗਾਰਿਆ, ਮਹਾਂ ਸਿੰਘ ਵਰਗਿਆਂ ਨੂੰ। ਕਿਉਂ ਮੰਗਾਰਿਆ? ਉਹ ਕੱਲੀ ਰੋਟੀ ਖਾਣੀ ਵਾਲੇ ਖਾਣ ਵਾਲੀ ਜਾਂ ਰੋਟੀਆਂ ਪਕਾਉਣ ਵਾਲੀ ਬੀਬੀ ਨਹੀਂ ਸੀ।
ਵਾਹ
ਕਈ ਵਾਰੀ ਹੁੰਦਾ ਵੀ ਨਾਰਮਲ ਤੌਰ ਤੇ ਬਾਗੀ ਹਨਾ, ਨਹੀਂ ਨਹੀਂ, ਨਾਰਮਲ ਬੰਦਾ ਕਦੇ ਜੰਗ ਨਹੀਂ ਲੜ ਸਕਦਾ, ਨਾਰਮਲ ਬੀਬੀ ਕਦੇ ਜੰਗ 'ਚ ਵੰਗਾਰ ਨਹੀਂ ਸਕਦੀ। ਉਹਨੇ ਗੱਤਕੇ ਦੇ ਜੌਹਰ ਸਤਿਗੁਰੂ ਪਾਤਸ਼ਾਹ ਜੀ ਕੋਲੋਂ ਸਿੱਖੇ ਹੋਏ ਸਨ। ਇਸ ਲਈ ਅੱਜ ਲੋੜ ਹੈ ਜੇ ਅਸੀਂ ਆਪਣੇ ਆਪ ਨੂੰ ਬਚਾਉਣਾ ਹੈ। ਤੇ ਇਹ ਬੇਨਤੀਆਂ ਦਾਸ ਤਾਂ ਕਰਦਾ ਕਿ ਆਉਣ ਵਾਲਾ ਸਮਾਂ ਜਿਹੜਾ ਸਾਡੇ ਗੁਰੂ ਘਰਾਂ ਵਾਲੀ ਸੰਗਤ ਨੂੰ ਬਹੁਤ ਭਿਆਨਕ ਆ ਰਿਹਾ। ਜੇ ਅਸੀਂ ਸਮਝ ਗਏ ਤਾਂ ਵਧੀਆ, ਜੇ ਨਾ ਸਮਝੇ ਤਾਂ ਇਹ ਕਦੇ ਨਾ ਕਦੇ ਸਾਨੂੰ ਯਾਦ ਰੱਖਿਓ ਘਰਾਂ ਚੋਂ ਕੁੱਟ-ਕੁੱਟ ਕੇ ਕੱਢ ਦੇਣਗੇ ਬਾਹਰ। ਇਸ ਲਈ ਸਾਨੂੰ ਅੱਜ ਗੱਤਕਾ ਜ਼ਰੂਰੀ ਸਿੱਖਣਾ ਚਾਹੀਦਾ। ਦਾਸ ਨੇ ਕਈ ਵਾਰੀ ਸਿੰਘਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਸਿੰਘੋ ਜੇ ਕਿਸੇ ਨੇ ਸਿੱਖਣਾ ਤਾਂ ਆ ਜਾਓ। ਤੇ ਇੱਥੇ ਜਿਹੜੇ ਜਿੰਨੇ ਵੀ ਵਿਦਿਆਰਥੀ ਪੜ੍ਹ ਕੇ ਗਏ ਆ, ਉਹ ਕਹਿੰਦੇ ਵੀ ਬਾਬਾ ਐਵੇਂ ਮਰੀ ਜਾਂਦਾ ਯਾਰ, ਗੱਤਕਾ ਕੀ ਕਰਨਾ ਆਪਾਂ ਨੇ, ਹਨਾ। ਸਵੇਰੇ ਸੱਤ ਖਾਧੀਆਂ ਸੌਂ ਗਏ, ਸ਼ਾਮ ਨੂੰ ਸੱਤ ਖਾਧੀਆਂ ਸੌਂ ਗਏ, ਇੱਦਾਂ ਸਾਡੀ ਜ਼ਿੰਦਗੀ ਬਤੀਤ ਹੋ ਰਹੀ ਹੈ।
ਵਾਹਿਗੁਰੂ।
ਇਸ ਲਈ ਸਾਨੂੰ ਅੱਜ ਫਰਜ਼ ਹੈ, ਮੈਂ ਇਸ ਲਈ ਨਹੀਂ ਕਹਿ ਰਿਹਾ ਕਿ ਮੈਨੂੰ ਕੋਈ ਫਾਇਦਾ ਇਹਦੇ ਵਿੱਚ। ਮੰਨ ਲਓ ਫਰਜ਼ ਕਰੋ ਤੁਹਾਨੂੰ ਰਸਤੇ ਵਿੱਚ ਕੋਈ ਕੋਈ ਜ਼ਰੂਰੀ ਨਹੀਂ ਵੀ ਕਿਸੇ ਬੰਦੇ ਨੇ ਕੁੱਟਣਾ, ਸਾਡੇ ਝੋਟਾ ਪੈ ਲੋੜ ਆ। ਮੈਂ ਜ਼ਿਆਦਾ ਸਮਝ ਤੁਹਾਨੂੰ ਸਿੱਖਿਆ ਨਹੀਂ ਦੇ ਰਿਹਾ, ਇੱਕ ਮੈਂ ਫਰਜ਼ ਸਮਝ ਕੇ ਇਹਨਾਂ ਗੱਲਾਂ ਨੂੰ ਬੋਲਣਾ ਜ਼ਰੂਰੀ ਸਮਝਿਆ।
ਆਪ ਅੱਜ ਸਮੇਂ ਤੋਂ ਬੜੇ ਜਾਣੂ ਹੋ ਤੇ ਬੜੀ ਆਪ ਜੀ ਦੇ ਸਾਰੀਆਂ ਸੰਗਤਾਂ ਦੀ ਕਿਰਪਾ ਹੈ। ਤੇ ਹੁਣ ਆਪਾਂ ਨੇ ਇੱਕ ਇਹ ਸੁਨੇਹਾ ਦੇਣਾ, ਇਹ ਸੁਨੇਹਾ ਕਿਉਂ ਦੇਣਾ? ਇੱਕ ਪਾਸੇ ਉਹ ਲੋਕ ਹੈ ਜਿਹੜੇ ਯੋਗਾ ਦਿਵਸ ਮਨਾਉਂਦੇ ਆ। ਹੁਣ ਯੋਗੇ ਦੇ ਵਿੱਚ ਕੀ ਹੈ ਵੀ ਯੋਗੇ ਦੇ ਵਿੱਚ ਸਰੀਰ ਨੂੰ ਤੰਦਰੁਸਤ ਕਿਵੇਂ ਰੱਖਣਾ। ਨੱਕ ਦੇ ਵਿੱਚੋਂ ਇੱਕ ਉਹ ਹੁੰਦੀ ਹੈ ਨਲਕੀ ਜੀ, ਉਹਨੂੰ ਪਾਓ, ਇੱਕ ਪਾਸੇ ਦੀ ਕੱਢੋ, ਇੱਕ ਪਾਸੇ ਦੀ ਪਾਓ, ਦੂਜੇ ਪਾਸੇ ਦੀ ਕੱਢੋ। ਇੱਕ ਪੱਗ ਹੁੰਦੀ ਹੈ ਵਿਸ਼ੇਸ਼ ਕਰਕੇ, ਉਹ ਗਲ ਦੇ ਵਿੱਚ ਪਾਓ, ਉਹਨੂੰ ਫੇਰ ਦੁਬਾਰਾ ਕੱਢੋ, ਇੱਦਾਂ ਹੁੰਦਾ। ਵਿਸ਼ੇਸ਼ ਤਾਈਆਂ ਹੁੰਦੀਆਂ। ਫਿਰ ਅੰਗ ਕਿਵੇਂ ਮੋੜਨੇ ਆ, ਉਹ ਸਾਰਾ ਕੁਛ ਉਹਦੇ ਵਿੱਚ ਦੱਸਿਆ ਹੋਇਆ ਉਹ। ਤੇ ਗੱਤਕਾ ਗੱਤਕਾ ਸਤਿਗੁਰੂ ਪਾਤਸ਼ਾਹ ਜੀ ਇਸ ਲਈ ਸਿਖਾਇਆ ਕਿ ਇਕੱਲਾ ਗੱਤਕਾ ਸਰੀਰ ਦੀ ਤੰਦਰੁਸਤੀ ਨਹੀਂ ਰੱਖਦਾ। ਗੱਤਕਾ ਇੱਕ ਐਸੀ ਚੀਜ਼ ਹੈ ਕਿ ਜਦੋਂ ਤੁਸੀਂ ਕਿਤੇ ਜਾਂਦੇ ਹੋ ਨਾਰਮਲ ਤੌਰ 'ਤੇ, ਕੋਈ ਤੁਹਾਡੇ ਅਣੀ ਪਟੱਕੇ ਤੁਹਾਡੇ ਤੁਹਾਡੇ ਵਾਂਗਰ ਪੈ ਗਿਆ, ਤੁਸੀਂ ਆਪਣੇ ਆਪ ਦਾ ਬਚਾਅ ਕਰ ਸਕਦੇ ਹੋ। ਇੱਕ ਮੈਂ ਨਾਂ ਭੁੱਲ ਗਿਆ, ਸ਼ਾਇਦ ਜੋਗਿੰਦਰ ਸਿੰਘ ਦੇ ਯਾਦ ਵੀ ਹੋਵੇ, ਜਦੋਂ ਪਾਕਿਸਤਾਨ ਤੇ ਆਪਣਾ ਇਹ ਪਾਕਿਸਤਾਨ ਤੇ ਹਿੰਦੁਸਤਾਨ ਅੱਡੋ ਵੱਖਰੇ ਵੱਖਰੇ ਦੇਸ਼ ਬਣੇ ਆ, ਇੱਕ ਉੱਧਰੋਂ ਬੀਬੀ ਆਈ, ਬੀਬੀ ਦੇ ਵਾਂਗਰ ਚਾਰ ਪੰਜ ਦਸ ਕਹਿ ਲਓ ਵੀ ਬੰਦੇ ਪੈ ਗਏ। ਉਹਦੇ ਕੋਲੇ ਇੱਕ ਹਥਿਆਰ ਸੀ, ਇੱਕ ਹਥਿਆਰ ਦੇ ਨਾਲ ਉਹਨੇ ਸਾਰੇ ਝੜਕਾਤੇ। ਕਿਉਂ ਝੜਕਾਏ? ਉਹ ਤਾਂ ਝੜਕਾਏ ਜੋ ਕੁਛ ਜਾਣਦੀ ਸੀ। ਇਸ ਲਈ ਇਸ ਲਈ ਆਪਣੀ ਸਵੈ ਰੱਖਿਆ ਵਾਸਤੇ ਸਾਨੂੰ ਗੁਰੂ ਨੇ ਇੱਕ ਕਿਰਪਾਨ ਦਿੱਤੀ ਹੈ ਜਾਂ ਕਹਿ ਲਓ ਡੰਡਾ ਦਿੱਤਾ, ਸੋਟੀ ਦਿੱਤੀ ਹੈ। ਸਾਡੇ ਸਿੰਘਾਂ ਨੂੰ ਅੱਜ ਇਹ ਚੱਕਣ ਦਾ ਹੱਕ ਹੈ। ਇਹ ਆਈਂ ਨਹੀਂ ਵੀ ਬੰਦੇ ਮਾਰਨ ਵਾਸਤੇ ਚੱਕਣੀ ਹੈ ਜਾਂ ਕਿਸੇ ਨੂੰ ਡਰਾਉਣ ਵਾਸਤੇ ਚੱਕਣੀ ਹੈ, ਦਬਕਾ ਦੇਣ ਵਾਸਤੇ ਚੱਕਣੀ ਹੈ। ਮੇਰੇ ਹੱਥ 'ਚ ਕਿਸੇ ਨੇ ਅੱਜ ਤੱਕ ਕਿਰਪਾਨ ਨਹੀਂ ਦੇਖੀ ਹੋਵੇ, ਮੇਰੇ ਹੱਥ 'ਚ ਕਿਸੇ ਨੇ ਅੱਜ ਤੱਕ ਡਾਂਗ ਨਹੀਂ ਦੇਖੀ ਹੋਵੇਗੀ। ਪਰ ਹਾਂ, ਇਹ ਗੱਲ ਜ਼ਰੂਰ ਹੈ ਵੀ ਜੇ ਕੋਈ ਊਂ ਹੀ ਸਮਝੇ ਵੀ ਯਾਰ ਬਾਬਾ ਤੁਰਿਆ ਜਾਂਦਾ ਤੇ ਕੁੱਟ ਦੋ, ਇਹ ਗੱਲ ਨਹੀਂ ਹੋ ਸਕਦੀ। ਕਿਸੇ ਤੋਂ ਡਾਂਗ ਕਿਵੇਂ ਖਾ ਲਾਂਗੇ? ਤੁਸੀਂ ਖਾ ਲਓਗੇ ਕੋਈ? ਇੱਦਾਂ ਨਹੀਂ ਹੁੰਦਾ। ਇਸ ਲਈ ਆਪਣੇ ਸਵੈ ਰੱਖਿਆ ਵਾਸਤੇ ਸਾਡੇ ਗੁਰੂਆਂ ਨੇ ਇਹ ਸਾਰਾ ਕੁਝ ਸਾਨੂੰ ਦਿੱਤਾ ਹੈ। ਤੇ ਹੁਣ ਮੈਂ ਬੇਨਤੀ ਕਰਦਾ, ਆਜਾ ਸਿੰਘ, ਤੇ ਆਪਾਂ ਮਾਲਕ ਦੀ ਕਿਰਪਾ ਨਾਲ ਇਹ ਇਹ ਇੱਕ ਪਾਸੇ ਯੋਗਾ ਦਿਵਸ ਅੱਜ ਮਨਾ ਰਹੇ ਆ। ਸਾਡੇ ਬੱਚਿਆਂ ਨੂੰ ਤੁਸੀਂ ਨਾ ਯੋਗਾ ਦਿਵਸ ਜਿਵੇਂ ਹੁਣ ਸਕੂਲਾਂ ਦੇ ਵਿੱਚ ਮਨਾਉਣਗੇ, ਹਨਾ ਜੋਗਿੰਦਰ ਸਿੰਘ?
ਬਿਲਕੁਲ ਜੀ, ਅੱਜ ਮੈਨੂੰ ਦੋ ਮਿੰਟ ਦੇ ਦਿਓ,
ਅੱਜ ਮਨਾਉਣਗੇ। ਉਹ ਸਾਡੇ ਬੱਚਿਆਂ ਤੋਂ ਜੇ ਉਹ ਯੋਗਾ ਦਿਵਸ ਮਨਾਉਣ, ਸਾਨੂੰ ਕੋਈ ਰੋਸ ਨਹੀਂ ਇਹਦੇ ਨਾਲ, ਪਰ ਉਹ ਸਾਨੂੰ ਛੇਵੇਂ ਪਾਤਸ਼ਾਹ ਦੇ ਦਿਨ ਕਿਉਂ ਨਹੀਂ ਕਹਿੰਦੇ ਵੀ ਤੁਸੀਂ ਛੇਵੇਂ ਪਾਤਸ਼ਾਹ ਦਾ ਦਿਨ ਮਨਾਓ?
ਦੋ ਦੋ ਮਿੰਟ ਦੇ ਦਿਓ ਮੈਨੂੰ ਬਸ।
ਜਾਂ ਛੇਵੇਂ ਪਾਤਸ਼ਾਹ ਬਾਰੇ ਉਹ ਇਹ ਕਿਉਂ ਨਹੀਂ ਦੱਸਦੇ ਵੀ ਭਾਈ ਅੱਜ ਛੇਵੇਂ ਪਾਤਸ਼ਾਹ ਦਾ ਵੀ ਦਿਨ ਹੈ, ਜਿੱਥੇ ਸਾਡੇ ਬੱਚੇ ਯੋਗਾ ਸਿੱਖ ਰਹੇ ਹੈ ਉੱਥੇ ਤੁਸੀਂ ਗੱਤਕਾ ਸਿੱਖੋ? ਇਹ ਕਿਉਂ ਨਹੀਂ ਕਹਿੰਦੇ? ਕਹਿਣ ਤੋਂ ਭਾਵ ਅਸੀਂ ਰੋਸ ਕਿਸੇ ਨਾਲ ਨਹੀਂ, ਪਰ ਗੱਲ ਇਹ ਹੈ ਵੀ ਸਾਨੂੰ ਉਹ ਯੋਗਾ ਦਿਵਸ ਨਾਲ ਜੋੜ ਕੇ ਸਾਡਾ ਗੱਤਕਾ ਭੁਲਾਉਂਦੇ ਨੇ ਸਾਡੇ ਇਸ।